ਸਰਕਾਰੀ ਹਸਪਤਾਲ ਦੀ ਇੱਕ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ, ਜਿਸ ਦੇ ਕਾਰਨ ਇੱਕ ਔਰਤ ਦੀ ਮੌਤ ਹੋ ਗਈ ਹੈ। ਦਰਅਸਲ ਕਿਹਾ ਜਾ ਰਿਹਾ ਹੈ ਕਿ ਔਰਤ ਆਪਣੇ ਗੋਡੇ ਦਾ ਆਪਰੇਸ਼ਨ ਕਰਵਾਉਣ ਦੇ ਲਈ ਹਸਪਤਾਲ ਦੇ ਵਿੱਚ ਆਈ ਸੀ ਅਤੇ ਉਸ ਦੇ ਬੇਟੇ ਦੇ ਵੱਲੋਂ ਇੱਥੇ ਦਾਖਲ ਕਰਵਾਇਆ ਗਿਆ ਸੀ, ਪਰ ਦੱਸਿਆ ਜਾ ਰਿਹਾ ਹੈ ਕਿ ਜੋ ਸਫਾਈ ਕਰਮਚਾਰੀ ਹੈ ਉਸ ਦੇ ਵੱਲੋਂ ਗਲਤ ਇੰਜੈਕਸ਼ਨ ਲਗਾਉਣ ਦੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਔਰਤ ਦੀ ਮੌਤ ਹੋ ਗਈ। ਹਾਲਾਂਕਿ ਜੋ ਉਸ ਦਾ ਬੇਟਾ ਹੈ ਔਰਤ ਦਾ, ਉਸ ਦਾ ਕਹਿਣਾ ਹੈ ਕਿ ਉਹ ਮੌਕੇ ਤੇ ਖੜਾ ਸੀ ਅਤੇ ਉਸ ਨੂੰ ਇੰਜੈਕਸ਼ਨ ਲਗਾਉਣ ਤੋਂ ਮਨਾ ਵੀ ਕੀਤਾ ਸੀ। ਇਸ ਦੇ ਲਈ ਡਾਕਟਰਾਂ ਨੂੰ ਫੋਨ ਵੀ ਕੀਤਾ ਗਿਆ, ਪਰੰਤੂ ਕਿਸੇ ਨੇ ਵੀ ਜਦੋਂ ਕੋਈ ਜਵਾਬ ਨਹੀਂ ਦਿੱਤਾ ਤਾਂ ਉੱਥੋਂ ਉਦੋਂ ਤੱਕ ਜੋ ਸਫਾਈ ਕਰਮਚਾਰੀ ਸੀ ਉਸਨੇ ਮਹਿਲਾ ਦੇ ਇੰਜੈਕਸ਼ਨ ਲਗਾ ਦਿੱਤਾ। ਮਹਿਲਾ ਦੇ ਇੰਜੈਕਸ਼ਨ ਲਗਾਉਣ ਤੋਂ ਤੁਰੰਤ ਬਾਅਦ ਹੀ ਉਸ ਦੀ ਮੌਤ ਹੋ ਗਈ। ਗੁੱਸੇ ਦੇ ਵਿੱਚ ਆਏ ਪਰਿਵਾਰਕ ਮੈਂਬਰਾਂ ਦੇ ਵੱਲੋਂ ਹਸਪਤਾਲ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਪੁਲਿਸ ਪ੍ਰਸ਼ਾਸਨ ਦੇ ਕੋਲ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਪਰਿਵਾਰ ਦਾ ਕਹਿਣਾ ਹੈ ਕਿ ਗੋਡੇ ਦਾ ਆਪਰੇਸ਼ਨ ਕਰਵਾਉਣ ਦੇ ਲਈ ਉਹ ਔਰਤ ਨੂੰ ਇੱਥੇ ਲੈ ਕੇ ਆਈ ਸੀ ਅਤੇ ਜਿਵੇਂ ਹੀ ਸਫਾਈ ਕਰਮਚਾਰੀ ਨੇ ਉਸਦੇ ਇੰਜੈਕਸ਼ਨ ਲਗਾਇਆ ਤਾਂ ਔਰਤ ਦੇ ਮੂੰਹ ਦੇ ਵਿੱਚੋਂ ਝੱਗ ਨਿਕਲਣੀ ਸ਼ੁਰੂ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਮਾਮਲਾ ਜੋ ਹੈ ਇਹ barnala ਦੇ ਤਪਾ ਤੋਂ ਸਾਹਮਣੇ ਆਇਆ, ਜਿੱਥੇ ਕਿ ਸਰਕਾਰੀ ਹਸਪਤਾਲ ਦੀ ਇੱਕ ਵੱਡੀ ਅਣਗਹਿਲੀ ਸਾਹਮਣੇ ਆਈ ਹੈ, ਜਿੱਥੇ ਕਿ ਗਲਤ ਇੰਜੈਕਸ਼ਨ ਲਗਾਉਣ ਦੇ ਕਾਰਨ ਔਰਤ ਦੀ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਗੁੱਸੇ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ ਅਤੇ ਦੋਸ਼ੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਬ- barnala ਦੇ ਤਪਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ।
ਲੋਥ ਬਣ ਕੇ ਜਾ ਰਿਹਾ।
ਅਣਗਹਿਲੀ
ਕੀ ਕਰਾਂਗੇ ਅਸੀਂ? ਕੀ ਅਸੀਂ ਸਰਕਾਰ ਨੂੰ ਕਰਾਂਗੇ? ਕੀ ਅਸੀਂ ਡਾਕਟਰਾਂ ਤੋਂ ਕੀ ਕਰਾਂ?
ਡਾਕਟਰ ਦੀ ਅਣਗਹਿਲੀ ਦੇ ਨਾਲ
ਕੀ ਹਸਪਤਾਲਾਂ 'ਚ ਆਵਾਂਗੇ ਸਰਕਾਰੀ 'ਚ? ਦੱਸੋ।
ਵੱਡੇ ਵੱਡੇ ਵਾਅਦੇ ਕਰਦੇ, ਕਹਿੰਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਕਰਾਓ ਜੀ।
ਕੋਈ ਡਾਕਟਰ ਨਹੀਂ ਆ। ਕੀ ਆ, ਇੱਕ ਬੰਦਾ ਤੜਕੇ ਝਾੜੂ ਪੋਚਾ ਲਾਉਂਦਾ ਤੇ ਉਹੀ ਟ੍ਰੀਟਮੈਂਟ ਕਰਦਾਗਾ, ਬੰਦੇ ਤਾਂ ਮਰਨਗੇ ਹੀ। ਸਫਾਈ ਕਰਮਚਾਰੀ ਕਰ ਰਿਹਾ।
ਹੋਈ ਹੈ ਜੀ ਮੇਰੀ ਮੌਤ।
ਕੀ ਕਹਿਣਾ ਚਾਹੁੰਦੇ ਬਾਈ ਜੀ, ਕੀ ਮਾਮਲਾ ਜੀ?
ਗੋਡਿਆਂ ਦਾ ਆਪਰੇਟ ਸੀਗਾ ਜੀ, ਸਾਰਾ ਕੁਝ ਸਹੀ ਹੋ ਗਿਆ। ਮੰਨ ਲਓ ਸ਼ਾਮ ਨੂੰ ਜਦੋਂ ਇੰਜੈਕਸ਼ਨ ਸੀ, ਉਹ ਇੱਕ ਆਇਆ ਮੁੰਡਾ, ਡਾਕਟਰ ਨਾਲ ਬਹਿਸ ਹੋਈ, ਕਹਿੰਦਾ ਵੀ ਇਹੀ ਇੰਜੈਕਸ਼ਨ ਲਾਉਂਦਾ ਹੁੰਦਾ। ਉਸ ਉਹ ਬਾਅਦ 'ਚ ਪਤਾ ਲੱਗਿਆ ਉਹ ਇੰਜੈਕਸ਼ਨ ਲਾਇਆ, ਨਾਲ ਦੀ ਨਾਲ ਝੱਗ ਲੱਗ ਆਉਣ ਲੱਗੀ ਮੂੰਹ 'ਚ, ਤੇ ਬਾਅਦ 'ਚ ਪਤਾ ਲੱਗਿਆ ਉਹ ਤਾਂ ਤੜਕੇ ਸਫਾਈ ਕਰਦਾ ਸੀਗਾ ਬੰਦਾ ਜਿਹੜਾ ਇੰਜੈਕਸ਼ਨ ਲਾ ਕੇ ਗਿਆ।
ਅਸੀਂ ਦੋਨੇ ਭਾਈ ਮੌਕੇ ਤੇ ਉੱਤੇ ਆ ਜੀ, ਮੈਂ ਵੀ ਉੱਤੇ ਆ ਜੀ।
ਵੀ ਦੇਖੋ ਸਟਾਫ ਆ, ਡਾਕਟਰ ਆ, ਕਿੱਥੇ ਆ? ਟ੍ਰੀਟਮੈਂਟ ਇੱਕ ਸਫਾਈ ਕਰਮਚਾਰੀ ਕਰ ਰਿਹਾ, ਮੌਕੇ ਤੇ ਮੌਤ ਹੋ ਗਈ, ਕੋਈ ਸੁਣਵਾਈ ਨਹੀਂ, ਕੋਈ ਡਾਕਟਰ ਨਹੀਂ ਆਇਆ, ਕੁਛ ਨਹੀਂ।
ਹਲੇ ਤੱਕ ਡਾਕਟਰ ਨਹੀਂ ਪਹੁੰਚਿਆ ਜੀ,
ਕੀ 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 ਦੱਸੋ ਕੀ ਰੰਗ? ਬੰਦਾ ਚੰਗਾ ਭਲਾ ਮਰੀਜ਼ ਘਰੋਂ ਚੱਲ ਕੇ ਆਇਆ, ਤੰਦਰੁਸਤ, ਲੋਸ ਬਣ ਕੇ ਜਾਂਦਾ ਜੀ, ਲਾਸ਼ ਬਣ ਕੇ ਜਾ ਰਿਹਾ।
ਨਾ ਫੋਨ ਚੱਕਦਾ ਜੀ ਉਹ।
ਦੱਸੋ ਕੀ ਆ ਕਾਰਵਾਈ?
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਕਾਰਵਾਈ ਹੋਵੇ ਜੀ, ਡਾਕਟਰ ਤੇ ਵੀ ਹੋਵੇ ਤੇ ਸਾਰੇ ਸਟਾਫ ਤੇ ਹੋਵੇ ਜੀ।
ਸਾਡੀ
ਅਸੀਂ ਡੈੱਡ ਬੋਡੀ ਸੰਸਕਾਰ ਕਰਦੇ ਨਹੀਂ ਹੈਗੇ ਜੀ ਉੱਥੋਂ ਤੱਕ।
ਗੁੱਸਾ ਮਨਦੀਪ ਸਿੱਧੂ।
ਚੰਗ
ਕਿਵੇਂ ਦੇਖਦੇ, ਇੱਕ ਪਾਸੇ ਸਰਕਾਰ ਕਹਿੰਦੀ ਹੈ ਵੱਡੇ ਪ੍ਰਬੰਧ ਕੀਤੇ ਹਸਪਤਾਲਾਂ ਦੇ, ਇੱਕ ਪਾਸੇ ਸਫਾਈ ਕਰਮਚਾਰੀ।
ਬਿਲਕੁਲ ਨਲਾਇਕੀ ਫੇਲ ਆ ਬਿਲਕੁਲ ਜੀ, ਕੋਈ ਸੁਣਵਾਈ ਨਹੀਂ, ਕੁਛ ਨਹੀਂ। ਇੱਕ ਤੁਸੀਂ ਆ ਆਪ ਦੇਖੋ ਵੀ ਇੱਕ ਸਫਾਈ ਕਰਮਚਾਰੀ ਟ੍ਰੀਟਮੈਂਟ ਕਰ ਰਹੇ ਆ।
ਕੋਈ ਪ੍ਰਬੰਧ ਨਹੀਂ ਹੈਗਾ ਜੀ ਉੱਥੇ, ਨਾ ਵੈਂਟੀਲੇਟਰ ਦਾ ਪ੍ਰਬੰਧ ਹੈ ਜੀ ਕੋਈ।
ਸਾਰਾ ਸਟਾਫ ਕਿੱਥੇ ਆ? ਕੋਈ ਨਹੀਂ। ਉਹ ਤੱਟ ਤੇ ਸਫਾਈ ਕਰਦਾ, ਝਾੜੂ ਪੋਚੇ ਲਾਉਂਦਾ ਗਾ, ਤਾਂ ਉਹੀ ਇੰਜੈਕਸ਼ਨ ਲਾ ਰਿਹਾ ਜੀ। ਇੰਜੈਕਸ਼ਨ ਲਾਇਆ, ਮੂੰਹ 'ਚ ਝੱਗ ਆ ਗਈ, ਨਾਲ ਦੀ ਨਾਲ ਡੈਥ ਹੋ ਗਈ।
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਭਗਤਪੁਰਾ ਮੌੜ, ਡਿਸਟ੍ਰਿਕਟ ਬਰਨਾਲਾ, ਤਹਿਸੀਲ ਤਪਾ ਜੀ। ਮੈਂ ਸਿਵਲ ਹਸਪੀਟਲ ਦੇ ਵਿੱਚ ਜੀ ਮਾਤਾ ਦਾ ਗੋਡਿਆਂ ਦਾ ਇਲਾਜ ਕਰਾਉਣ ਲਈ ਆਇਆ ਸੀ ਜੀ। ਸੁਬਾਹ ਜੀ ਅੱਠ ਵਜੇ ਆਏ ਸੀਗੇ ਅਤੇ ਬਾਰਾਂ ਵਜੇ ਡਾਕਟਰ ਨੇ ਆਪਰੇਸ਼ਨ ਕੀਤਾ ਜੀ। ਉਦੋਂ ਬਾਅਦ 'ਚ ਸਾਨੂੰ ਵਾਰਡ ਦੇ ਵਿੱਚ ਭੇਜਤਾ। ਉਦੋਂ ਬਾਅਦ 'ਚ ਮਾਤਾ ਨੂੰ ਬੇਚੈਨੀ ਰਹਿ- ਹੋਣ ਲੱਗ ਗਈ ਜੀ। ਟਰੀਟਮੈਂਟ ਇਹਨਾਂ ਨੇ ਸ਼ੁਰੂ ਕਰਤਾ ਜੀ, ਚੱਲਦੇ ਰਹੇ ਜੀ। ਉਦੋਂ ਬਾਅਦ 'ਚ ਸ਼ਾਮ ਨੂੰ ਸੱਤ ਵਜੇ ਜੀ ਗੁਰਸ ਅਰਸ਼ਦੀਪ ਸਿੰਘ ਅਰਸ਼ੀ ਜੀ, ਇਹ ਮੇਰੀ ਮਾਤਾ ਦੇ ਇੰਜੈਕਸ਼ਨ ਲਾਉਣ ਆਇਆ। ਮੈਂ ਇਹਨਾਂ ਨੂੰ ਰੋਕਿਆ ਜੀ, ਮੈਂ ਕਿਹਾ ਮੈਨੂੰ ਤੁਸੀਂ ਡਾਕਟਰ ਨਹੀਂ ਜਾਪਦੇ। ਅਤੇ ਡਾਕਟਰ ਸਾਹਿਬ ਨਾਲ ਮੈਂ ਗੱਲ ਕੀਤੀ ਫੋਨ 'ਤੇ, ਮੈਂ ਕਿਹਾ ਜੀ ਕੋਈ ਡਾਕਟਰ ਤੋਂ ਮੇਰੀ ਮਾਤਾ ਦੇ ਟੀਕਾ ਲਵਾਓ ਜੀ, ਮੈਨੂੰ ਇਹ ਡਾਕਟਰ ਨਹੀਂ ਜਾਪਦੇ। ਗੁਰਸਰਨਦੀਪ ਸਿੰਘ ਸਿੱਧੂ ਨੇ ਮੈਨੂੰ ਕਿਹਾ ਵੀ ਜੀ ਸਾਰੇ ਵਾਰਡ ਦੇ ਵਿੱਚ ਇਹੀ ਇੰਜੈਕਸ਼ਨ ਲਾਉਂਦਾ ਜੀ। ਅਤੇ ਮੇਰੇ ਰੋਕਦਾ ਰੋਕਦਿਆਂ ਜੀ ਮੈਨੂੰ ਜਦੋਂ ਡਾਕਟਰ ਸਾਹਿਬ ਭੱਜ ਕੇ ਪਏ ਜੀ ਵੀ ਡਾਕਟਰ ਅਸੀਂ ਆ, ਵੀ ਮੈਂ ਭੇਜਿਆ ਗਾ, ਅਰਸ਼ਦੀਪ ਅਰਸ਼ੀ ਇੰਜੈਕਸ਼ਨ ਲਾਊਗਾ। ਉਹਦੇ ਇੰਜੈਕਸ਼ਨ ਲਾਉਂਦੇ ਲਾਉਂਦੇ ਜੀ ਮੇਰੀ ਮਾਤਾ ਦੀ ਕੰਬਣ ਲੱਗ ਗਏ, ਮੂੰਹ 'ਚ ਝੱਗ ਆਉਣ ਲੱਗ ਗਈ, ਇੰਜੈਕਸ਼ਨ ਬਾਹਰ ਨਹੀਂ ਕੱਢਿਆ, ਮੌਕੇ 'ਤੇ ਡੈਥ ਹੋ ਗਈ ਜੀ। ਵੀ ਮੇਰੀ ਮਾਤਾ ਨੂੰ ਅਸੀਂ ਗੋਡਿਆਂ ਦਾ ਟਰੀਟਮੈਂਟ ਕਰਦੇ ਚੰਗੇ ਭਲੇ ਲੈ ਕੇ ਆਏ ਸੀ, ਜਿਹੜੀ ਲੋਥ ਬਣ ਕੇ ਜਾ ਰਹੀ ਆ।
ਸਵੇਰੇ ਚੰਗੇ ਭਲੇ ਲੈ ਦੱਸੋ ਕੀ।
ਮੇਰੀ ਪੰਜਾਬ ਸਰਕਾਰ ਅੱਗੇ ਇਹ ਮੰਗ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅੱਜ ਮੇਰੀ ਮਾਤਾ ਬਾਗੀ, ਕੱਲ੍ਹ ਨੂੰ ਕਿਸੇ ਦੀ ਹੋਰ ਦੀ ਮਾਤਾ ਨਾ ਜਾਵੇ ਇੱਥੋਂ। ਅੱਜ ਸਾਡੇ ਨਾਲ ਜਿਹੜਾ ਹੋ ਗਿਆ ਵੀ ਮੈਂ ਪੰਜਾਬ ਸਰਕਾਰ ਅੱਗੇ ਵੱਡੇ ਵੱਡੇ ਵਾਅਦੇ ਕਰਦੀ ਆ, ਸਾਰੀ ਨਲਾਇਕੀ ਫੇਲ ਆ ਇਹਨਾਂ ਦੀ।
ਸਭ ਨਲਾਇਕੀ ਫੇਲੀਅਰ ਹੈ ਜੀ, ਬਿਲਕੁਲ ਕੋਈ ਸੁਣਵਾਈ ਨਹੀਂ ਕਿਸੇ ਦੀ ਜੀ।
ਵੱਡੇ ਵੱਡੇ ਵਾਅਦੇ ਜਿਹੜੇ ਕਰਦੇ ਆ ਸਭ ਫੇਲ ਆ ਇਹਨਾਂ ਦੇ ਜੀ। ਮੌਕੇ 'ਤੇ ਪੁਲਿਸ ਨੂੰ ਮੈਂ ਮੌਕਾ ਦਿਖਾਇਆ ਜੀ ਵੀ ਜਿਹੜੇ ਉਹ ਅਰਸ਼ਦੀਪ ਅਰਸ਼ੀ ਨੇ ਇੰਜੈਕਸ਼ਨ ਲਾਇਆ ਗਾ, ਮੇਰੇ ਕੋਲ ਉਹਨਾਂ ਦੀ ਵੀਡੀਓ ਆ। ਬਲਜੀਤ ਸਿੰਘ ਸਿ- ਮੁਲਾਜ਼ਮ ਸੀਗੇ, ਉਹਨਾਂ ਨੂੰ ਮੈਂ ਦਿਖਾਈ ਆ ਵੀਡੀਓ ਸਾਰੀ ਜੀ, ਜਿਹੜੀ ਅਰਸ਼ਦੀਪ ਅਰਸ਼ੀ ਦੀ ਵੀਡੀਓ ਆ ਮੇਰੇ ਕੋਲੇ। ਮੈਂ ਡਾਕਟਰ ਸਾਹਿਬ ਨੂੰ ਕਿਹਾ ਵੀ ਇਹ ਬੰਦਾ ਮੈਨੂੰ ਕੋਈ ਇਹ ਡਾਕਟਰ ਨਹੀਂ ਜਾਪਦਾ ਕਿ ਇਹ ਡਾਕਟਰ ਤੋਂ ਮੇਰੇ ਮਾਤਾ ਦੇ ਇੰਜੈਕਸ਼ਨ ਲਾਓ। ਉਹਨਾਂ ਦੇ ਇੰਜੈਕਸ਼ਨ ਲਾਉਂਦੇ ਲਾਉਂਦੇ ਮੇਰੀ ਮਾਤਾ ਦੀ ਮੌਕੇ 'ਤੇ ਮੌਤ ਹੋ ਗਈ ਜੀ। ਮੈਂ ਇਨਸਾਫ ਦੀ ਮੰਗ ਕਰਦਾਗਾ ਪੰਜਾਬ ਸਰਕਾਰ ਤੋਂ ਵੀ ਜਿਹੜਾ ਗੁਰਸਰਨਦੀਪ ਸਿੱਧੂ ਡਾਕਟਰ ਸੇਖੇ ਵਾਲਾ ਗਾ, ਵੀ ਉਹਨਾਂ ਨੂੰ ਸਖਤ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਦੀ ਮਾਤਾ ਨਾ ਮਰੇ ਜੀ।
ਚੰਗਾ ਮੁਰਦਾਬਾਦ, ਚੰਗਾ ਭਲਾ ਮਰੀਜ਼।
ਪੰਜਾਬ ਸਰਕਾਰ ਮੁਰਦਾਬਾਦ।
ਮਤਲਬ ਮੈਨੂੰ ਰਾਤ ਨੂੰ ਪਤਾ ਲੱਗਿਆ ਸੀ ਤੇ ਮੈਂ ਉਸ ਤੋਂ ਬਾਅਦ ਐਸਐਮਓ ਸਾਹਿਬ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੂੰ ਫੈਕਟਸ ਵੈਰੀਫਾਈ ਕਰਨ ਨੂੰ ਕਿਹਾ ਇਸ ਕੇਸ ਦੇ। ਬਾਕੀ ਅ, ਸਵੇਰੇ ਮੇਰੀ ਐਸਐਮਓ ਬਰਨਾਲਾ ਨਾਲ ਵੀ ਗੱਲ ਹੋਈ ਹੈ। ਉਹਨਾਂ ਨੇ ਮੈਨੂੰ ਦੱਸਿਆ ਵੀ ਕੋਈ ਡੈੱਡ ਬੋਡੀ ਜਿਹੜੀ ਪੋਸਟਮਾਰਟਮ ਵਾਸਤੇ ਆਈ ਹੈ, ਉਹ ਪੋਸਟਮਾਰਟਮ ਬੋਰਡ ਵੱਲੋਂ ਕੀਤਾ ਜਾਊਗਾ। ਪੋਸਟਮਾਰਟਮ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੀ ਜਿਹੜੀ ਰਿਪੋਰਟ ਆਏਗੀ ਪੋਸਟਮਾਰਟਮ 'ਚ, ਮਤਲਬ ਕਾਜ਼ ਦਾ ਪਤਾ ਲੱਗੇਗਾ, ਉਸ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਕਾਹਦਾ ਆਪਰੇਸ਼ਨ ਹੋਇਆ ਸੀ ਪੇਸ਼ੈਂਟ ਦਾ?
ਨੀ ਰਿਪਲੇਸਮੈਂਟ ਦਾ।
ਸਰ, ਜਿਸ ਤਰ੍ਹਾਂ ਪੇਰੈਂਟਸ ਵੱਲੋਂ ਕਿ ਉਹਨਾਂ ਦੇ ਘਰਦਿਆਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਆ ਵੀ ਕਲਾਸ ਫੋਰ ਵੱਲੋਂ ਇੰਜੈਕਸ਼ਨ ਲਗਾਇਆ ਗਿਆ ਜਾਂ ਕੁਛ ਵੀ ਆ, ਉਹਦੇ ਕਰਕੇ ਡੈਥ ਹੋਈ ਹੈ, ਕੀ ਲੱਗ ਰਿਹਾ ਵੀ ਇਸ ਤਰ੍ਹਾਂ ਦਾ ਕੁਛ ਹੈਗਾ?
That is very less likely, ਪਰ ਆਪਾਂ ਫਿਰ ਵੀ ਮਤਲਬ ਮੈਂ ਐਸਐਮਓ ਨੂੰ ਫੈਕਟਸ ਵੈਰੀਫਾਈ ਕਰਨ ਨੂੰ ਕਿਹਾ।
ਸਾਡੇ ਸਾਹਮਣੇ ਨਾ ਇੱਕ ਮਾਮਲਾ ਆਇਆ ਹੈ। ਸਰਕਾਰੀ ਹਸਪਤਾਲ ਤਪਾ ਦੇ ਵਿੱਚ ਇੱਕ ਲੇਡੀ ਦਾ ਟਰੀਟਮੈਂਟ ਹੋ ਰਿਹਾ ਸੀ। ਉਹਦੇ ਵਾਰਸਾਂ ਵੱਲੋਂ ਬਿਆਨ ਦਿੱਤਾ ਜਾ ਰਿਹਾ ਵੀ ਜਿਹੜੀ ਇਲਾਜ ਦੇ ਦੌਰਾਨ ਉਸ ਮਾਤਾ ਦੀ ਮੌਤ ਹੋਈ ਹੈ ਅਤੇ ਇਸ ਤੱਥ ਬਾਰੇ ਜਿਹੜੇ ਵੀ ਉਹਨਾਂ ਦੇ ਬਿਆਨ ਹੈਗੇ ਨੇ, ਉਹਨਾਂ 'ਤੇ ਡੂੰਘੀ ਤਰ੍ਹਾਂ ਪੜਤਾਲ ਕੀਤੀ ਜਾ ਰਹੀ ਹੈ। ਜਾਂਚ ਕਰਨ ਤੋਂ ਬਾਅਦ ਜਿਸ ਤਰ੍ਹਾਂ ਵੀ ਆਪਣੇ ਕੋਲ ਤੱਥ ਸਾਹਮਣੇ ਆਉਣਗੇ, ਉਸ ਤਰ੍ਹਾਂ ਡੂੰਘਾਈ ਨਾਲ ਪੜਤਾਲ ਕੀਤੀ ਜਾਵੇਗੀ। ਹੈ। ਹਾਲੇ ਡੂੰਘਾਈ ਨਾਲ ਪੜਤਾਲ ਚੱਲ ਰਹੀ ਹੈ ਇਸ ਬਾਰੇ। ਜੋ ਵੀ ਬਿਆਨ ਸਾਡੇ ਸਾਹਮਣੇ ਦੇ ਰਹੇ ਨੇ ਉਹ ਵੀ ਲਾਪਰਵਾਹੀ ਨਾਲ ਉੱਥੇ ਮੌਤ ਹੋਈ ਹੈ, ਉਹਦੇ ਬਾਰੇ ਪੜਤਾਲ ਕੀਤੀ ਜਾ ਰਹੀ ਹੈ।